ਮੇਰਾ ਪਿਤਾ ਦੀ ਤੇਗ ਬਹਾਦਰੀ ਦੇ ਇਹੋ ਕਰਨਾ ਤੇਰਾ ਇਹੋ ਤੇਗਾ ਹੁਣ ਵੇਖ।
ਸਤਿਗੁਰ ਕੇ ਬਲਿਹਾਰੀ, ਆਪਣੇ ਸਤਿਗੁਰ ਕੇ, ਸਤਿਗੁਰ ਕੇ ਬਲਿਹਾਰੀ। ਆਪਣੇ ਸਤਿਗੁਰ ਕੈ ਬਲਿਹਾਰੇ। ਆਪਣੇ ਸਤਿਗੁਰ ਕੈ ਬਲਿਹਾਰੀ। ਆਪਣੇ ਸਤਿਗੁਰ ਕੈ ਬਲਿਹਾਰੇ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਸੋਨਿਆ ਸਤਿ ਸ੍ਰੀ ਅਕਾਲ।
ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤੋਂ ਸਰਣਾਏ ਜੀ।
ਚਿਤ ਮੈਂ ਮੇਰਾ ਸਭ ਦੁੱਖ ਗਵਾਏ ਜੀਓ।
ਮੈਂ ਆਸਾ ਰੱਖੀ ਚਿੱਤ ਮੈਂ ਮੇਰਾ ਸਭ ਦੁੱਖ ਗਵਾਏ ਜੀਓ।
ਮੈਂ ਆਸਾ ਰੱਖੀ ਚਿਤ ਮੈਂ ਮੇਰਾ ਸਭ ਦੁੱਖ ਗਵਾਏ ਜੀਓ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਨਾਨਕ ਚਿੰਤਾ ਮਤ ਕਰੋ, ਨਾਨਕ ਚਿੰਤਾ ਮਤ ਕਰੋ।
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 ਚਿੰਤਾ ਤਿਸਹੀ,
ਕੋਈ ਕੋਈ
ਚਿੰਤਾ ਤਿਸਹੀ ਹੈ, ਚਿੰਤਾ ਤਿਸਹੀ ਹੈ।
ਕਮਾਲ ਵੀ
ਨਾਨਕ ਚਿੰਤਾ ਮਤ ਕਰੋ।
ਪੂਤਾ ਮਾਤਾ ਕੀ ਆਸੀਸ, ਮਾਤਾ ਕੀ ਆਸੀਸ, ਪੂਤਾ ਮਾਤਾ ਕੀ ਆਸੀਸ।
ਸਤਿਗੁਰ ਤੁਮ ਕੋ ਹੋਏ ਦਿਆਲਾ, ਸੰਤ ਸੰਗ ਤੇਰੀ ਪ੍ਰੀਤ। ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ, ਭੋਜਨ ਕੀਰਤਨ ਨੀਤ, ਭੋਜਨ ਕੀਰਤਨ। ਵਾਹਿਗੁਰੂ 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 ਸਤਿਗੁਰ ਤੁਮ ਕੋ ਕਰ ਰਾਖੀ, ਭੋਜਨ ਕੀਰਤਨ ਨੀਤ, ਭੋਜਨ ਕੀਰਤਨ ਨੀਤ, ਭੋਜਨ ਕੀਰਤਨ ਨੀਤ।
ਤਾਲ ਮਰਦਾਂਗਰ ਬਾਬਾ, ਭਜਨ ਤਾਲ ਮਰਦਾਂਗਰ ਬਾਬਾ।
ਭਜਨ ਤਾਲ ਮਿਰਦੰਗਰ ਬਾਬਾ, ਭਜਨ ਤਾਲ ਮਿਰਦੰਗਰ ਬਾਬਾ।
ਭਜਨ ਤਾਲ ਮਰਦਾਂਗਰ ਬਾਬਾ, ਭਜਨ ਤਾਲ ਮਰਦਾਂਗਰ ਬਾਬਾ।
ਕਰ ਕਰ ਬਾਬਾ ਗਾਵੀਏ, ਕਰ ਕਰ ਬਾਬਾ ਗਾਵੀਏ।
ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ।
ਭਗਤ ਬਚਲ ਹੋਏ ਆਇਆ, ਭਗਤ ਬਚਲ ਹੋਏ ਆਇਆ।
ਭਗਤ ਵਚਲ ਹੋਇ ਆਇਆ, ਭਗਤ ਵਚਲ ਹੋਇ ਆਇਆ।
ਭਗਤ ਬਚਲ ਹੋਏ ਆਇਆ, ਭਗਤ ਬਚਲ ਹੋਏ ਆਇਆ।
ਭਗਤ ਵਚਲ ਹੋਇ ਆਇਆ, ਭਗਤ ਵਚਲ ਹੋਇ ਆਇਆ।
ਪਤਿਤ ਉਧਾਰਨ ਅਜਬ ਅਜਾਬਾ, ਪਤਿਤ ਉਧਾਰਨ ਅਜਬ ਅਜਾਬਾ।
ਪਤਿਤ ਉਧਾਰਨ ਅਜਬ ਅਜਾਬਾ, ਪਤਿਤ ਉਧਾਰਨ ਅਜਬ ਅਜਾਬਾ।
ਪਤਿਤ ਉਧਾਰਨ ਅਜਬ ਅਜਾਬਾ, ਪਤਿਤ ਉਧਾਰਨ ਅਜਬ ਅਜਾਬਾ।
ਪਤਿਤ ਉਧਾਰਨ ਅਜਬ ਅਜਾਬਾ, ਪਤਿਤ ਉਧਾਰਨ। ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ।
ਕਰ ਕਰ ਬਾਬਾ ਗਾਵੀਏ, ਕਰ ਕਰ ਬਾਬਾ ਗਾਵੀਏ।
ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਚਾਰ ਵਰਨ ਇੱਕ ਵਰਨ ਹੋਏ, ਚਾਰ ਵਰਨ ਇੱਕ ਵਰਨ ਹੋਏ।
ਚਾਰ ਵਰਨ ਇੱਕ ਵਾਰਨ ਹੋਏ, ਚਾਰ ਵਰਨ ਇੱਕ ਵਾਰਨ ਹੋਏ। ਚਾਰ ਵਰਨ ਇੱਕ ਵਾਰਨ ਹੋਏ, ਚਾਰ ਵਰਨ ਇੱਕ ਵਾਰਨ ਹੋਏ।
ਸਾਧ ਸੰਗਤ ਮਿਲ ਹੋਏ ਸਰਾਭਾ, ਸਾਧ ਸੰਗਤ ਮਿਲ ਹੋਏ ਸਰਾਭਾ।
ਸਾਧ ਸੰਗਤ ਮਿਲ ਹੋਏ ਸਰਾਭਾ, ਸਾਧ ਸੰਗਤ ਮਿਲ ਹੋਏ ਸਰਾਭਾ।
ਸਾਧ ਸੰਗਤ ਮਿਲ ਹੋਏ ਸਰਾਭਾ, ਸਾਧ ਸੰਗਤ ਮਿਲ ਹੋਏ ਸਰਾਭਾ। ਚੰਦਨ ਵਾਸ ਬਨਾਸਪਤ,
ਚੰਦਨ ਵਾਸ ਬਨਾਸਪਤ, ਚੰਦਨ ਵਾਸ ਬਨਾਸਪਤ।
ਚੰਦਨ ਵਾਸ ਬਨਾਸਪਤ, ਚੰਦਨ ਵਾਸ ਬਨਾਸਪਤ।
ਚੰਦਨ ਵਾਸ ਬਨਾਸਪਤ, ਚੰਦਨ ਵਾਸ ਬਨਾਸਪਤ।
ਅਵਲ ਦੋਮ ਨਾ ਸੇਮ ਖਰਾਬਾ, ਅਵਲ ਦੋਮ ਨਾ ਸੇਮ ਖਰਾਬਾ।
ਅਵਲ ਦੋਮ ਨਾ ਸੇਮ ਖਰਾਬਾ, ਅਵਲ ਦੋਮ ਨਾ ਸੇਮ ਖਰਾਬਾ।
ਅਵਲ ਦੋਮ ਨਾ ਸੇਮ ਖਰਾਬਾ, ਅਵਲ ਦੋਮ ਨਾ ਸੇਮ ਖਰਾਬਾ।
ਅਵਲ ਦੋਮ ਨਾ ਸੇਮ ਖਰਾਬਾ।
ਵਾਹਿਗੁਰੂ ਜੀ ਕੀ ਫਤਿਹ ਜੀ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤ ਨੂੰ ਲੱਖ ਲੱਖ ਵਧਾਈਆਂ ਜੀ। ਤੇ ਸਾਰੇ ਹੀ ਹੁੰਮ ਹੁਮਾ ਕੇ ਪ੍ਰਕਾਸ਼ ਪੁਰਬ ਮਨਾਓ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰੋ ਜੀ। ਗੁਰੂ ਸਾਹਿਬ ਕਿਰਪਾ ਕਰਨ, ਸਮੂਹ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀ ਕਲਾ ਵਿੱਚ ਰੱਖਣ ਜੀ। ਸਮੂਹ ਸੰਗਤ ਨੂੰ ਏਕਤਾ, ਇਤਫਾਕ, ਆਪਸੀ ਪ੍ਰੇਮ ਪਿਆਰ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤਾਰ ਸਿੰਘ ਲਾਇਲ, ਸੀਨੀਅਰ ਵਾਈਸ ਪ੍ਰਧਾਨ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ, ਰੇਲਵੇ ਰੋਡ, ਹੁਸ਼ਿਆਰਪੁਰ। ਅੱਜ ਦਾ ਇਹ ਬੜਾ ਪਵਿੱਤਰ ਦਿਹਾੜਾ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੇ ਪਾਤਸ਼ਾਹ, ਜਿਨ੍ਹਾਂ ਨੇ ਜ਼ਿੰਦਗੀ ਨੂੰ ਅਲੀ ਆਪਣੇ ਪੰਜ ਸੌ ਪੰਜਾਹ ਸਾਲ ਪਹਿਲਾਂ ਪ੍ਰਗਟ ਹੋਏ ਸਨ, ਪ੍ਰਗਟ ਆਪਣੇ ਇਸ ਜਹਾਨ ਤੇ ਆ ਕੇ ਜਿਸ ਵੇਲੇ ਉਹਨਾਂ ਦੇ ਆਉਣ ਤੋਂ ਪਹਿਲਾਂ ਬੜਾ ਦੁਖੀ ਸੀ ਸੰਸਾਰ, ਬੜਾ ਮਜ਼ਲੂਮਾਂ ਨੂੰ ਥੱਲੇ ਸੁੱਟਿਆ ਸੁੱਟਿਆ ਜਾ ਰਿਹਾ ਸੀ। ਬਾਦਸ਼ਾਹ ਉੱਤੇ ਚੜ੍ਹੇ ਸੀਗੇ, ਬਾਦਸ਼ਾਹ ਸ਼ੀਂਹ ਕੁੱਤੇ ਕੁੱਤੇ ਬੈਠ ਰਾਜ ਕਰਾਉਣ ਬੈਠੇ ਸੁੱਤੇ, ਐਸੇ ਬਾਦਸ਼ਾਹ ਸਨ। ਉਹਨਾਂ ਦੇ ਵਜ਼ੀਰ ਵੀ ਕੁੱਤੇ ਸਨ, ਜੋ ਕਿ ਬੜਾ ਰਹਿਮ ਰਹਿਮ ਨਹੀਂ ਸੀ ਕਿਸੇ ਵੀ ਕਰਦੇ, ਬੜਾ ਜ਼ੁਲਮ ਢਾ ਰਹੇ ਸਨ। ਉਹਨਾਂ ਨੂੰ ਨੱਥ ਪਾਉਣ ਨੂੰ ਸਾਹਿਬ ਸ੍ਰੀ ਗੁਰੂ ਗੁਰੂ ਨਾਨਕ ਦੇਵ ਜੀ ਨੇ ਅਵਤਾਰ ਧਾਰਿਆ। ਆਪਣੇ ਜ਼ਮਾਨੇ ਤੇ ਆ ਕੇ ਉਹਨਾਂ ਨੇ ਸਿਖਾਇਆ, ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਇਹ ਤਿੰਨੇ ਅਸੂਲ ਸੰਗਤ ਅੱਜ ਤੱਕ ਵੀ ਫੋਲੋ ਕਰਦੀ ਹੈ। ਸਾਰੇ ਸੰਸਾਰ ਤੇ ਗੁਰੂ ਨਾਨਕ ਨਾਮ ਲੇਵਾ ਸੰਗਤ ਅੱਜ ਦਾ ਦਿਹਾੜਾ ਬੜੀ ਉਤਸ਼ਾਹ, ਪਵਿੱਤਰਤਾ ਅਤੇ ਸ਼ਰਧਾ ਨਾਲ ਮਨਾ ਰਹੀ ਹੈ। ਅੱਜ ਦਾ ਇਹ ਦਿਹਾੜਾ ਅਸੀਂ ਆਪਣੇ ਪ੍ਰਧਾਨ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ, ਜੋ ਕਿ ਐਸਜੀਪੀਸੀ ਦੇ ਪ੍ਰਧਾਨ ਹਨ ਔਰ ਸਾਡੇ ਗੁਰਦੁਆਰਾ ਸਿੰਘ ਸਿੰਘ ਸਭਾ ਦੇ ਵੀ ਪ੍ਰਧਾਨ ਹਨ, ਉਹਨਾਂ ਦੀ ਆਗਿਆ ਅਨੁਸਾਰ ਇਹ ਦਿਹਾੜੇ ਨੂੰ ਸਮਰਪਿਤ ਪੱਚੀ ਪ੍ਰਭਾਤ ਫੇਰੀਆਂ ਆਯੋਜਿਤ ਕੀਤੀਆਂ ਗਈਆਂ ਹਨ, ਜੋ ਕਿ ਤੀਹ ਤਾਰੀਖ ਨੂੰ ਖਤਮ ਹੋਈਆਂ ਹਨ। ਉਸ ਤੋਂ ਬਾਅਦ ਅੱਜ ਮਹਾਨ ਕੀਰਤਨ ਨਗਰ ਕੀਰਤਨ ਨਗਰ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ, ਜਿਸ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਸ਼ਾਮਲ ਹਨ। ਰਾਗੀ ਜਥੇ, ਢਾਡੀ ਜਥੇ ਆਪਣੇ ਗੁਣਗਾਨ ਕਰ ਰਹੇ ਕਰਦੇ ਜਾ ਰਹੇ ਹਨ। ਅਸੀਂ ਹੁਣ ਗਵਰਨਮੈਂਟ ਕਾਲਜ ਚੌਕ ਹੁਸ਼ਿਆਰਪੁਰ ਵਿਖੇ ਖੜੇ ਹਾਂ। ਇਸ ਤੋਂ ਬਾਅਦ ਕਚਹਿਰੀ ਰੋਡ, ਫੈਸ਼ਨ ਚੌਕ ਤੋਂ ਹੁੰਦੇ ਹੋਏ ਵਾਪਸ ਰੇਲਵੇ ਰੋਡ ਤੋਂ ਵਾਪਸ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਲਗਭਗ ਸਾਢੇ ਛੇ ਸੱਤ ਵਜੇ ਪਹੁੰਚਾਂਗੇ। ਜਿਹੜੀ ਸੰਗਤ ਸਾਡੇ ਨਾਲ ਸ਼ਿਰਕਤ ਕਰ ਰਹੀ ਹੈ ਸ਼ਬਦ ਸ਼ਬਦ ਕੀਰਤਨ ਵਿੱਚ, ਗੱਤਕਾ ਪਾਰਟੀ, ਭਾਈ ਬਚਿੱਤਰ ਸਿੰਘ ਗੱਤਕਾ ਅਖਾੜਾ, ਬੜੇ ਬੱਚੇ ਬੜੇ ਪਿਆਰ ਨਾਲ ਗੱਤਕੇ ਦੇ ਜੌਹਰ ਦਿਖਾ ਰਹੇ ਹਨ। ਲੋਕਾਂ ਨੂੰ ਬੜਾ ਪਸੰਦ ਆ ਰਿਹਾ ਹੈ। ਮੈਂ ਸਾਰਿਆਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਨਗਰ ਕੀਰਤਨ ਵਿੱਚ ਸਾਡਾ ਸਾਥ ਦਿੱਤਾ ਹੈ, ਗੁਰੂ ਦੇ ਜਸ ਗਾਏ ਹਨ ਅਤੇ ਨਾਲ ਨਾਲ ਪੈਦਲ ਚੱਲ ਰਹੇ ਹਨ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਹਾਂ। ਜਿੱਥੇ ਆਪਣੇ ਵੱਲੋਂ ਧੰਨਵਾਦ ਕਰਦਾ ਹਾਂ, ਉੱਥੇ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਜੋ ਕਿ ਗੁਰਦੁਆਰਾ ਸਿੰਘ ਸਭਾ ਦੇ ਪ੍ਰਧਾਨ ਹਨ ਤੇ ਐਸਜੀਪੀਸੀ ਦੇ ਪ੍ਰਧਾਨ ਹਨ, ਪੰਜਵੀਂ ਵਾਰ ਬ- ਬਣੇ ਹਨ। ਮੈਂ ਸਾਰੀ ਸਮੁੱਚੀ ਉਸ ਮੈਂਬਰਸ਼ਿਪ ਨੂੰ ਉਹਨਾਂ ਦਾ ਧੰਨਵਾਦ ਕਰਦਾ, ਮੈਂਬਰਸ਼ਿਪ ਦਾ, ਜਿਨ੍ਹਾਂ ਨੇ ਸਾਡੇ ਧਾਮੀ ਸਾਹਿਬ ਨੂੰ ਪੰਜਵੀਂ ਵਾਰ ਆਪਣਾ ਪ੍ਰਧਾਨ ਚੁਣਿਆ ਹੈ, ਜੋ ਕਿ ਇੱਕ ਇੰਟਰਨੈਸ਼ਨਲ ਸਟੇਟਸ ਦਾ ਇਹ ਇਸ ਜੌਬ ਹੈ, ਇਹ ਰੁਤਬਾ ਹੈ। ਉਹਨਾਂ ਦਾ ਧੰਨਵਾਦ ਹੈ ਔਰ ਸਾਰੀ ਸੰਗਤ ਦਾ ਧੰਨਵਾਦ ਹੈ ਜੋ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰੀ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।